ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅਤੇ ਅੱਜ ਦੇਖਣ ਗਏ ਆਪਾਂ ਸਕੂਟਰੀਆਂ ਜੀ। ਆਪਾਂ ਲੈਣੀ ਹੈ ਬੈਟਰੀ ਵਾਲੀ ਸਕੂਟਰੀ। ਅਤੇ ਅਸੀਂ ਗਏ ਸੀ ਕਈ ਦਿਨ ਹੋ ਗਏ ਦੀਵਾਲੀ ਤੋਂ ਪਹਿਲਾਂ, ਅਤੇ ਮੈਥੋਂ ਵੀਡੀਓ ਪਈ ਨਹੀਂ ਸੀ ਹੈਗੀ। ਅੱਜ ਪਾ ਰਹੇ ਹਾਂ ਆਪਾਂ ਵੀਡੀਓ, ਤੁਹਾਨੂੰ ਦਿਖਾਉਣੇ ਆ ਬਰਨਾਲੇ ਸ਼ਹਿਰ ਦੀਆਂ ਰੌਣਕਾਂ। ਅਤੇ ਸਕੂਟਰੀ ਤਾਂ ਅਸੀਂ ਲੈਤੀ ਨਹੀਂ ਹੈਗੀ, ਐਂ ਗੇੜੇ ਖਾ ਕੇ ਮੁੜੇ ਆਏ। ਕੋਈ ਫਿੱਟ ਨਹੀਂ ਆਈ ਸਾਨੂੰ, ਅਤੇ ਟਾਈਮ ਵੀ ਸਾਡੇ ਕੋਲ ਘੱਟ ਸੀ ਥੋੜ੍ਹਾ ਜਿਹਾ। ਅਸੀਂ ਇੱਕ ਦੋ ਥਾਵਾਂ 'ਤੇ ਦੇਖੀਆਂ, ਸਾਨੂੰ ਠੀਕ ਨਹੀਂ ਲੱਗੀਆਂ ਹੈਗੀਆਂ। ਚਲੋ ਜੀ, ਆ ਜਾਓ, ਬਾਜ਼ਾਰ ਦੀ ਰੌਣਕ ਦੇਖੋ। ਅਤੇ ਇੱਧਰ ਘਰੂੰਡੀਆਂ ਪਈਆਂ ਨੇ, ਦੀਵੇ ਪਏ ਨੇ ਰੰਗ ਬਿਰੰਗੇ, ਬਹੁਤ ਹੀ ਸੋਹਣੇ।
ਆ ਜਾ।
ਇੱਧਰ ਚੌਂਕਾਂ ਨੂੰ ਸਜਾਇਆ ਪਿਆ ਚੁੰਨੀਆਂ ਨਾਲ, ਰੰਗ ਬਿਰੰਗੀਆਂ ਨਾਲ। ਅਤੇ ਆ ਗਿਆ ਮੇਨ ਬਾਜ਼ਾਰ ਜੀ ਬਰਨਾਲੇ ਦਾ। ਪਰ ਇਸ ਵਾਰ ਬਰਨਾਲੇ ਕਿਤੇ ਵੀ ਲਾ ਲਓ, ਪਰ ਇੰਨੀ ਰੌਣਕ ਨਹੀਂ ਹੈਗੀ ਬਾਜ਼ਾਰਾਂ ਵਿੱਚ ਦੀਵਾਲੀ ਦੇ ਦਿਨਾਂ 'ਚ ਜਿੰਨੀ ਹੋਣੀ ਚਾਹੀਦੀ ਉਨੀ ਚਹਿਲ ਪਹਿਲ ਨਹੀਂ ਹੈਗੀ।
ਪਤਾ ਨਹੀਂ ਐਤਕੀਂ ਤਿਉਹਾਰ ਅਗੇਤੇ ਆ ਗਏ ਤੇ ਹਜੇ ਜੀਰੀਆਂ ਵੱਢਣ ਵਾਲੀਆਂ ਖੜ੍ਹੀਆਂ ਨੇ, ਇਸ ਕਰਕੇ ਥੋੜ੍ਹਾ ਜਿਹਾ ਤਿਉਹਾਰ ਮੰਦੇ ਨੇ ਅਤੇ ਕੁਛ ਮਹਿੰਗਾਈ ਨੇ ਮੰਦਾ ਕੀਤਾ ਹੋਇਆ ਅਤੇ ਇੰਨੀ ਚਹਿਲ ਪਹਿਲ ਨਹੀਂ ਹੈਗੀ ਬਾਜ਼ਾਰ ਵਿੱਚ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਸੀ। ਇਹ ਸਾਰਾ ਮੇਨ ਬਾਜ਼ਾਰ ਆ ਬਰਨਾਲੇ ਦਾ ਅਤੇ ਮਠਿਆਈ ਵਾਲੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਆਹ ਕੋਈ ਪਪੀਤੇ ਦੇ ਪੱਤੇ ਲਈ ਜਾਂਦਾ ਮੈਨੂੰ ਲੱਗਦਾ ਤੋੜ ਕੇ ਨਾ। ਬੁਖਾਰ ਤੋਂ ਚੰਗੇ ਆ ਇਹਨਾਂ ਦਾ ਕਾੜਾ ਦੇਣਾ ਪਪੀਤੇ ਦੇ ਪੱਤਿਆਂ ਦਾ। ਲਓ ਜੀ, ਆ ਗਿਆ ਪੁਲ ਅੰਡਰ ਬ੍ਰਿਜ ਬਰਨਾਲੇ ਦਾ। ਹੁਣ ਆਪਾਂ ਆ ਰਹੇ ਹਾਂ ਘਰ ਨੂੰ ਵਾਪਸ। ਤੇ ਇੱਧਰ ਵੀ ਸਬਜ਼ੀ ਮੰਡੀ ਲੱਗਦੀ ਹੈ।
ਪਹਿਲਾਂ ਇਹ ਮੰਡੀ ਬਾਜ਼ਾਰ ਵਿੱਚ ਲੱਗਦੀ ਸੀ, ਹੁਣ ਇੱਧਰ ਲੱਗਣ ਲੱਗ ਗਈ। ਬਾਜ਼ਾਰ ਵਿੱਚ ਰਸ ਬਹੁਤ ਹੋ ਜਾਂਦਾ ਸੀ, ਇਸ ਕਰਕੇ ਹੁਣ ਮੰਡੀ ਬਾਹਰ ਕੱਢਤੀ ਇੱਧਰ, ਸਬਜ਼ੀ ਮੰਡੀ। ਲਓ ਜੀ, ਆ ਗਿਆ ਬਾਬਾ ਗਾਂਧਾ ਸਕੂਲ ਤੇ ਅੱਗੇ ਆ ਗਿਆ I T I ਚੌਂਕ ਤੇ ਆ ਗਿਆ ਸਾਡਾ ਬਾਜ਼ਾਰ ਸਜਿਆ ਹੋਇਆ। ਇਹ ਤਾਂ ਮੇਰੇ ਨਾਲ ਦੀ ਸੂਟ ਹਨਾ। ਹੁਣ ਕਿੰਨੇ ਦੇ ਕਹਿੰਦੇ? ਚਾਰ ਸੌ, ਚਾਰ ਸੌ ਦੀ ਆਪਾਂ ਲਿਆਂਦੇ ਸੀ।
ਰੰਗ ਤੁਹਾਨੂੰ ਇਹੋ ਜਿਹੇ ਦੇਊਂਗਾ ਸਾਰੇ ਜਿਹੜੇ ਤੁਸੀਂ ਤੁਹਾਡੇ ਵਾਇਰਲ ਨੇ, ਸਾਰੇ ਤੁਹਾਨੂੰ ਮਿਲਣਗੇ ਰੰਗ, ਸਾਰੇ ਵਾਇਰਲ ਵਾਲੇ। ਆਪਣੇ ਕੋਲ ਦੂਜਾ ਪੀਸ ਹੀ ਨਹੀਂ ਹੈਗਾ ਕੋਈ।
ਹੂੰ
ਮੈਂ ਰੰਗ ਹੀ ਸਾਰੇ ਉਹ ਬਣਵਾਏ ਨੇ। ਤੁਸੀਂ ਸਕਰੀਨਸ਼ਾਟ ਲਈ ਚੱਲਿਓ, ਮੈਨੂੰ ਭੇਜੀ ਚੱਲਿਓ। ਆਹ ਵੀ ਦੇਖੋ ਕਿੰਨਾ ਸੋਹਣਾ ਨਵਾਂ ਰੰਗ। ਆਹ ਵੀ ਸਾਰੇ ਨਵੇਂ ਤੁਹਾਨੂੰ, ਸਾਰੇ ਸਾਰੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇਹਨਾਂ ਦੀਆਂ।
ਸਾਰੇ ਉਹੀ ਕਲਰ ਨੇ।
ਚਾਰ ਸੌ ਰੇਟ, ਕੱਪੜਾ ਮਲਾਈ ਵਾਲਾ ਪੂਰਾ ਹੈ। ਇੱਕ ਮਿੰਟ ਵੀਰ ਜੀ, ਗੱਲ ਕਰਦਾ। ਆਹ ਸਾਢੇ ਤਿੰਨ ਇਹ ਵੀ ਆਊਗਾ, ਬਾਅਦ ਚ ਆਊਗਾ।
ਨਾ ਕੱਪੜਾ ਤਾਂ ਮੁਲਾਇਮ ਆ, ਐਂ ਖੜਦੜਾ ਜਿਹਾ ਨਹੀਂ ਹੈ ਕੱਪੜਾ।
ਇਹ ਵੀ ਤੁਸੀਂ ਯਾਦ ਰੱਖਣੀ ਹੈ ਦੋਨੇ ਚੀਜ਼ਾਂ। ਇਹ ਵੀ ਬਹੁਤ ਰੰਗ ਨੇ, ਇਹ ਵੀ ਬਹੁਤ ਸੋਹਣਾ ਕੱਪੜਾ ਹੈਗਾ। ਇਹ ਜਿੰਮੀ ਚੂ ਆਊਗਾ, ਇਹ ਵੀ ਹੋ ਗਿਆ। ਆਹ ਦੇਖੋ, ਰੰਗ ਤੁਹਾਨੂੰ ਇਹੋ ਜਿਹੇ ਨਵੇਂ ਨਵੇਂ ਦੇਊਂਗਾ ਸਾਰੇ।
ਲਓ ਜੀ, ਦੇਖੋ ਬਾਜ਼ਾਰ ਦੀਆਂ ਰੌਣਕਾਂ।
ਰੇਟ ਰਹਿਣਾ ਸਾਢੇ ਚਾਰ ਸੌ ਤੇ ਡਿਲੀਵਰੀ ਇਹਨਾਂ ਦੀ ਫ੍ਰੀ ਆਊਗੀ। ਚਲੋ ਜੇ ਲੱਗਦਾ ਟਾਈਮ ਆਪਾਂ ਦਿਖਾ ਵੀ ਦੇਵਾਂਗੇ ਬਾਅਦ 'ਚ, ਅਗਲੀ ਵੀਡੀਓ ਜ਼ਰੂਰ ਚੈੱਕ ਕਰ ਲਿਓ। ਚਾਰ ਸੌ ਰੇਟ ਰਹੂਗਾ, ਕੁਆਂਟੀਟੀ ਪੂਰੀ ਫੁੱਲ ਹੈ ਤੇ ਆਹ ਰੰਗ ਵੀ ਰਹਿ ਗਿਆ। ਰੰਗ ਚੈੱਕ ਕਰੋ, ਦੇਖੋ ਜੀ। ਫਾਰਸੀ ਸੂਟ, ਸਲਵਾਰ ਨਾਲ ਸੂਟ ਇਹਨਾਂ ਦੇ ਬਹੁਤ ਵਧੀਆ ਬਣਨੇ ਨੇ, ਕਿਉਂਕਿ ਇਹਨਾਂ ਦੀ ਸਹੀ ਆ। ਦੇਖੋ ਲਚਕ ਕਿੰਨੀ ਇਹਨਾਂ 'ਚ, ਐ ਲਚਕ ਵਾਲੇ ਚ ਆ ਜਾਂਦੇ ਨੇ ਕੱਪੜੇ ਇਹਨਾਂ ਦੇ। ਰੰਗ ਤੁਹਾਨੂੰ ਮੈਂ ਕਿਹੜਾ ਦਿਖਾਈ ਜਾਂਦਾ, ਚੈੱਕ ਕਰੀ ਚੱਲਿਓ, ਸਕਰੀਨਸ਼ਾਟ ਲੈ ਲਿਓ, ਨੰਬਰ ਮੈਂ ਮੈਂਸ਼ਨ ਕਰੂੰਗਾ, ਤੁਸੀਂ ਉਹਨਾਂ ਦੇ ਭੇਜਣੇ ਆ। ਕੱਪੜਾ ਉਹੀ ਜਿਹੜਾ ਸਾਰੇ ਸਮੇਂ ਤੁਹਾਨੂੰ ਸ਼ਾਈਨਿੰਗ ਵਾਲਾ ਚੱਲ ਰਿਹਾ, ਹਜ਼ਾਰ ਹਜ਼ਾਰ ਦਾ ਸੇਲ ਹੁੰਦਾ ਕੱਪੜਾ ਇਹਦਾ। ਦੇਖੋ ਕੱਪੜੇ ਦੀ ਚੀਜ਼ ਕਿੰਨੀ ਵਧੀਆ। ਸਾਰੇ ਰੰਗ ਤੁਹਾਨੂੰ ਨਵੇਂ ਦੇਵਾਂਗੇ ਮੈਂ। ਤੇ ਦੂਜੀ ਵੀਡੀਓ ਵੀ ਚੈੱਕ ਕਰ ਲਿਓ, ਆਪਾਂ ਉਹ ਵੀ ਸਾਢੇ ਤਿੰਨ ਸੌ ਵਾਲੀ ਪਾਵਾਂਗੇ ਨਾਲ। Thank you.
ਹਜੇ ਗਾਣਾ ਨਾ ਲਾ ਦੀ, ਮੇਰੀ ਵੀਡੀਓ ਐਡੀਟਿੰਗ ਕਰਦੀ ਹਾਂ।
ਲਓ ਜੀ, ਇੱਧਰ ਵੀ ਘਰੁੰਡੀਆਂ ਤੇ ਦੀਵੇ ਲਈ ਬੈਠੇ ਦੁਕਾਨਾਂ ਤੇ। ਇਹਨਾਂ ਤੋਂ ਵੀ ਖਰੀਦਣੇ ਚਾਹੀਦੇ ਨੇ ਥੋੜ੍ਹੇ ਘਣੇ ਦੀਵੇ, ਤਾਂ ਕਿ ਵੀ ਇਹਨਾਂ ਨੂੰ ਵੀ ਕੋਈ ਆਮਦਨ ਹੋ ਜਾਏ ਬੈਠਿਆਂ ਨੂੰ। ਘਰੁੰਡੀਆਂ ਕਿੰਨੀਆਂ ਸੋਹਣੀਆਂ ਤਿਆਰ ਕੀਤੀਆਂ ਪਈਆਂ ਨੇ, ਰੰਗ ਬਿਰੰਗੀਆਂ। ਇੱਧਰ ਪਟਾਕਿਆਂ ਦੀਆਂ ਦੁਕਾਨਾਂ ਸਜੀਆਂ ਪਈਆਂ ਨੇ। ਤੇ ਇੰਨਾ ਰਸ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ। ਪਤਾ ਨਹੀਂ ਮਹਿੰਗਾਈ ਕਰਕੇ ਨਹੀਂ ਇੰਨੀ ਰੌਣਕ ਹੈਗੀ ਬਾਜ਼ਾਰਾਂ ਵਿੱਚ। ਲੋਕ ਖੇਤਾਂ ਵਿੱਚ ਵੀ ਹਜੇ ਕੰਮ, ਮੰਡੀਆਂ 'ਚ ਜੀਰੀਆਂ ਪਈਆਂ ਨੇ, ਇਸ ਕਰਕੇ ਵੀ ਥੋੜ੍ਹਾ ਜਿਹਾ ਰਸ ਘੱਟ ਆ ਬਾਜ਼ਾਰ ਵਿੱਚ।
ਆਹ ਕੀ ਕਰਨ ਲੱਗਿਆ? ਕਿੱਥੇ ਆ ਗਿਆ? ਆ ਜਾ, ਆ ਜਾ, ਆ ਜਾ। ਆ ਜਾ।
ਤੇ ਇਸ ਤੋਂ ਬਾਅਦ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੀਵੇ ਲਾਉਣ। ਤੇ ਇੱਧਰ ਗੁਰੂ ਘਰ ਸਫਾਈਆਂ ਦਾ ਕੰਮ ਚੱਲ ਰਿਹਾ, ਕਿਉਂਕਿ ਅਖੰਡ ਪਾਠ ਪ੍ਰਕਾਸ਼ ਹੋਣੇ, ਇਸ ਕਰਕੇ ਸਫਾਈਆਂ ਦਾ ਕੰਮ ਚੱਲ ਰਿਹਾ ਹੈਗਾ। ਤੇ ਦੀਵਾਲੀ ਦੋ ਮਨਾਈਆਂ ਗਈਆਂ ਨੇ ਐਤਕੀ ਦੀਵਾਲੀਆਂ। ਕਈ ਘਰ ਪਹਿਲੀ ਦੀਵਾਲੀ ਤੋਂ ਦੀਵੇ ਲਾ ਗਏ ਇੱਕ ਦਿਨ।
ਲਓ ਜੀ, ਇਹ ਸੀ ਆਪਣੀ ਵੀਡੀਓ ਦੀਵਾਲੀ ਦੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਵੇਖਣਾ ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care, bye bye. ਤੇ ਇੱਧਰ ਆਪਾਂ ਲੈਣੇ ਸੀ ਥੋੜ੍ਹੇ ਸੇਬ ਤੇ ਉਹ ਲੈ ਕੇ ਜਾਂਦੇ ਹਾਂ।